ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਹੜ੍ਹ ਕਰਕੇ ਕਿੱਡੀ ਵੱਡੀ ਸਮੱਸਿਆ ਵਿੱਚ ਜੂਝ ਰਿਹਾ ਹੈ। ਪਰ ਕਹਿੰਦੇ ਹੈ ਨਾ ਕਿ ਔਖੇ ਵੇਲੇ ਸਭ ਦੀ ਪਰਖ ਹੁੰਦੀ ਹੈ। ਪਰ ਸਾਨੂੰ ਮਾਣ ਹੈ ਉਹਨਾਂ 'ਤੇ ਜਿਹੜੇ ਐਡੇ ਔਖੇ ਵੇਲੇ 'ਚ ਵੀ ਸਾਡੇ ਨਾਲ ਖੜ੍ਹੇ ਹੈ, ਭਾਵੇਂ ਉਹ ਸਿੰਗਰ ਹੋਣ, ਸਮਾਜ ਸੇਵੀ ਹੋਣ ਜਾਂ ਕੋਈ ਹੋਰ। ਅੱਜ ਮੈਂ ਗੱਲ ਕਰੂੰਗੀ ਇੱਕ ਐਸੀ ਅਫਸਰ ਦੀ ਜਿਸ ਨੇ ਆਪਣੀ ਡਿਊਟੀ ਨੂੰ ਸਿਰਫ ਆਪਣਾ ਫਰਜ਼ ਹੀ ਨਹੀਂ ਬਲਕਿ ਬੰਦਗੀ ਦੀ ਤਰ੍ਹਾਂ ਨਿਭਾਇਆ। ਇੱਕ ਅਫਸਰ ਮੈਂ ਦੇਖੀ ਅੱਜ ਕੱਲ੍ਹ ਪਾਣੀ ਦੇ ਵਿੱਚ ਤੁਰਦੀ, ਛੋਟੀ ਜਿਹੀ ਉਮਰ ਹੈ ਉਸਦੀ ਪਰ ਬਹੁਤੀ ਹੈ ਵਿੱਚ ਫੁਰਤੀ। ਦੀਨ ਦੁਖੀ ਲਈ ਦਰਦ ਹੈ ਦਿਲ ਵਿੱਚ, ਤਾਂ ਹੀ ਸਭ ਦੇ ਦਿਲ 'ਤੇ ਛਾਈ। ਬੜੇ ਉੱਚੇ ਸੰਸਕਾਰ ਨੇ ਉਸਦੇ, ਧੰਨ ਉਹ ਮਾਂ ਜਿਸ ਜਾਈ। ਲੰਮੀਆਂ ਉਮਰਾਂ ਬਖਸ਼ੇ ਦਾਤਾ ਉਸਨੂੰ, ਸਦਾ ਸਿਰ ਉੱਚਾ ਰਹੇ ਉਸਦਾ। ਅੰਮ੍ਰਿਤਸਰ ਦੀ ਡੀ ਸੀ ਉਹ ਭੈਣੋ, ਸਾਕਸ਼ੀ ਸਾਹਨੀ ਨਾਮ ਹੈ ਉਸਦਾ, ਸਾਕਸ਼ੀ ਸਾਹਨੀ ਨਾਮ ਹੈ ਉਸਦਾ। ਉਹਨਾਂ ਨੂੰ ਦਿਲੋਂ ਸਲਾਮ।